ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਪਣੇ ਆਪਣੇ ਵਹੀਕਲ ਜਿਹੜੇ ਆ ਉਹ ਦੁਕਾਨਾਂ ਦੇ ਬਾਹਰ ਸਿਰਫ ਪਾਰਕਿੰਗ ਪਲੇਸ ਤੇ ਹੀ ਪਾਰਕ ਕਰਨ। ਜਿੱਥੇ ਨੋ ਪਾਰਕਿੰਗ ਦਾ ਏਰੀਆ, ਉੱਥੇ ਪਾਰਕ ਨਹੀਂ ਕਰਨ। ਅਗਰ ਉਸ ਦੇ ਬਾਵਜੂਦ ਵੀ ਕਿਸੇ ਨੇ ਗੱਡੀ ਪਾਰਕ ਕੀਤੀ ਤਾਂ ਉਸ ਦੀ ਗੱਡੀ ਜਿਹੜੀ ਆ ਉਹ ਚਲਾਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਵੀ ਅਵੇਅਰ ਕਰੋ ਕਿ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਜਿਹੜਾ ਡਰਾਈਵ ਨਹੀਂ ਕਰ ਸਕਦਾ, ਚਾਹੇ ਉਹ ਟੂ ਵੀਲਰ ਹੈ, ਚਾਹੇ ਫੋਰ ਵੀਲਰ ਹੈ, ਕੋਈ ਡਰਾਈਵ ਨਹੀਂ ਕਰੇਗਾ। ਨਵੇਂ ਕਾਨੂੰਨ ਲਾਗੂ ਹੋ ਗਏ ਨੇ ਉਹਨਾਂ ਤੇ। ਅਗਰ ਫਿਰ ਵੀ ਨਾ ਕਿਸੇ ਨੇ ਕਾਨੂੰਨ ਦੀ ਪਾਲਣਾ ਕੀਤੀ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸਾਰਿਆਂ ਨੂੰ ਅਪੀਲ ਹੈ ਕਿ ਹੈਲਮਟ ਵੀ ਪਹਿਨੋ, ਸੀਟ ਬੈਲਟ ਪਹਿਨੋ, ਕਾਲੀਆਂ ਜਾਲੀਆਂ ਦੀ ਬਿਲਕੁਲ ਮਨਾਹੀ ਹੈ। ਰੋਂਗ ਪਾਰਕਿੰਗ ਗੱਡੀਆਂ ਖੜੀਆਂ ਨਾ ਕਰੋ।
ਸਮੇਂ ਦੇ ਹਾਣੀ ਬਣਦੇ ਆ Punjab Police, ਖਾਸ ਕਰਕੇ ਅੰਮ੍ਰਿਤਸਰ ਪੁਲਿਸ ਵੀ ਹੁਣ ਹਾਈਟੈਕ ਹੋਣ ਜਾ ਰਹੀ ਹੈ। ਦਰਅਸਲ Punjab Police ਦੀਆਂ ਪੈਟਰੋਲਿੰਗ ਗੱਡੀਆਂ ਤੇ CCTV camera, surveillance cameras ਲਗਾਏ ਗਏ ਨੇ, ਜਿਹੜੇ ਕਿ ਤੀਸਰੀ ਅੱਖ ਦੇ ਰੂਪ ਦੇ ਵਿੱਚ ਜਿੱਥੇ ਪਬਲਿਕ ਤੇ ਪੂਰੀ ਤਿੱਖੀ ਨਜ਼ਰ ਰੱਖਣਗੇ। ਉਹ ਲੋਕ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ ਜਾਂ ਕੋਈ ਕ੍ਰਾਈਮ ਕਰਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੁੰਦੇ ਆ, ਤਾਂ ਉਹਨਾਂ ਦੀਆਂ ਸਮਾਜ ਵਿਰੋਧੀ ਗਤੀਵਿਧੀਆਂ, ਕਾਨੂੰਨ ਤੋੜਨ ਦੀ ਗਤੀਵਿਧੀਆਂ ਇਹਨਾਂ ਸਰਵੇਲੈਂਸ ਕੈਮਰਿਆਂ ਦੇ ਰਾਹੀਂ ਰਿਕਾਰਡ ਕੀਤੀਆਂ ਜਾਣਗੀਆਂ, ਜਿੱਥੇ ਇਸ ਸਕਰੀਨ ਦੇ ਵਿੱਚ ਵੀ ਸਾਰਾ ਅਗਲਾ ਪਿਛਲਾ ਵਿਊ ਨਜ਼ਰ ਆ ਰਿਹਾ, ਕਿਉਂਕਿ ਹਰ ਗੱਡੀ ਤੇ ਦੋ ਕੈਮਰੇ ਲਗਾਏ ਗਏ ਨੇ। ਫਰੰਟ ਵਿਊ, ਰੀਅਰ ਵਿਊ, ਦੋਨੋਂ ਵਿਊ ਕੰਟਰੋਲ ਰੂਮ ਦੇ ਵਿੱਚ ਵੀ ਰਿਕਾਰਡ ਹੋ ਰਹੇ ਨੇ, ਇੱਥੇ ਲੱਗੀ ਸਕਰੀਨ ਤੇ ਵੀ ਰਿਕਾਰਡ ਹੋ ਰਹੇ ਨੇ। ਜਿੱਥੇ ਪਬਲਿਕ ਤੇ ਪੂਰੀ ਤਿੱਖੀ ਨਜ਼ਰ ਰਹਿਣੀ, ਉੱਥੇ ਹੀ ਖਾਸ ਤੌਰ ਤੇ ਡਿਊਟੀ ਤੇ ਤੈਨਾਤ, ਨਾਕਿਆਂ ਤੇ ਤੈਨਾਤ Punjab Police ਦੇ ਮੁਲਾਜ਼ਮਾਂ ਤੇ ਵੀ ਸਰਵੇਲੈਂਸ ਰਹੂਗਾ, ਚੈੱਕ ਰਹੂਗਾ ਕਿ ਮੁਲਾਜ਼ਮਾਂ ਦਾ ਵਿਵਹਾਰ ਆਮ ਪਬਲਿਕ ਨਾਲ ਠੀਕ ਹੈ, ਕੀ ਕੋਈ ਮੁਲਾਜ਼ਮ ਕਿਤੇ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਤਾਂ ਨਹੀਂ, ਕਿਸੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜਾਂ ਕਿਸੇ ਹੋਰ ਕ੍ਰਾਈਮ ਕਰਨ ਵਾਲੇ ਨੂੰ ਕੋਈ ਲੈ ਦੇ ਕੇ ਮਾਮਲਾ ਰਫਾ ਦਫਾ ਤਾਂ ਨਹੀਂ ਕਰ ਰਿਹਾ। ਤਾਂ ਇਹ ਵਹੀਕਲਸ ਹੁਣ ਅੰਮ੍ਰਿਤਸਰ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਹਾਈਟੈਕ ਹੋ ਚੁੱਕੀ ਹੈ। ਉੱਚ ਅਧਿਕਾਰੀ ਪਰਮਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਇਹ ਸਾਰੀ ਇਹ ਟੈਕਨੋਲੋਜੀ ਕਿੰਨਾ ਕਿੰਨਾ ਗੱਡੀਆਂ ਤੇ ਲਗਾਏ ਗਏ, ਕਿੱਥੇ ਕਿੱਥੇ ਨਜ਼ਰ ਰਹਿਣ ਵਾਲੀ ਹੈ?
ਸਾਡੇ ਮਾਨਯੋਗ ਸੀਪੀ ਸਾਹਿਬ ਤੇ ਮਾਨਯੋਗ ਏਡੀਸੀਪੀ ਸਾਹਿਬ ਸਾਨੂੰ ਸਟੈਪ ਬਾਈ ਸਟੈਪ ਜਿਹੜੀਆਂ ਉਹ ਹਦਾਇਤਾਂ ਕਰਦੇ ਰਹਿੰਦੇ ਆ, ਔਰ ਇਹ ਹੁਣ ਇੱਕ ਹੋਰ ਨਵੀਂ ਟੈਕਨੋਲੋਜੀ ਮਤਲਬ ਇੱਕ ਸਾਨੂੰ ਦਿੱਤੀ, ਜਿੰਨੇ ਜ਼ੋਨ ਇੰਚਾਰਜ ਅਸੀਂ ਸ਼ਹਿਰ 'ਚ ਲੱਗੇ, ਜਿੰਨੀਆਂ ਸਾਡੇ ਕੋਲ ਗੱਡੀਆਂ, ਉਹਨਾਂ ਸਾਰੀਆਂ ਦੇ ਉੱਤੇ CCTV ਕੈਮਰੇ ਅੱਗੇ ਵੀ ਤੇ ਪਿੱਛੇ ਵੀ ਲਗਾਏ ਗਏ ਆ। ਇਸ ਦੇ ਨਾਲ ਸਾਨੂੰ ਜਿਹੜਾ ਵਾ ਇਹ ਹੋਰ ਵੀ ਮਤਲਬ ਚਲਾਨ ਕੱਟਣਾ ਵਾ ਜਿਹੜਾ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ, ਕਿਉਂਕਿ ਅਸੀਂ ਅਗਲੇ ਨੂੰ ਪਹਿਲਾਂ ਹੀ ਦੱਸ ਦਿੰਦੇ ਆ, ਜਿਹੜਾ ਕੋਈ ਜਿਹਨੇ ਕੋਈ ਗਲਤੀ ਕੀਤੀ ਹੁੰਦੀ, ਵੀ ਤੇਰੀ ਰਿਕਾਰਡਿੰਗ ਹੋ ਰਹੀ ਆ CCTV ਕੈਮਰੇ ਦੇ ਵਿੱਚ, ਜਿਹੜਾ ਉਹ ਸਾਰਾ ਕੁਝ ਵਾਚ ਕਰ ਰਹੇ ਆ। ਇਸ ਕਰਕੇ ਜੋ ਵੀ ਤੇਰੀ ਬਣਦੀ ਜਿਹੜੀ ਆ ਗਲਤੀ ਜਾਂ ਬਣਦਾ ਅਫੈਂਸ ਆ, ਉਹਦਾ ਤੇਰਾ ਜਿਹੜਾ ਚਲਾਨ ਹੋਏਗਾ। ਤੇ ਇਹਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ। ਇਹ ਮਤਲਬ ਇਦਾਂ ਦੀ ਨਵੀਂ ਟੈਕਨੋਲੋਜੀ ਜਿਹੜੀ ਮਤਲਬ ਕੋਈ ਵੀ ਆ ਰਹੀ ਹੈ, ਸਟੈਪ ਬਾਈ ਸਟੈਪ ਸਾਰੇ ਸ਼ਹਿਰ ਦੇ ਵਿੱਚ ਅਸੀਂ ਜਿਹੜੀ ਉਹਨੂੰ ਲਾਗੂ ਕਰ ਰਹੇ ਹਾਂ।
ਭਾਜੀ, ਹੁਣ ਇਹ ਕਹਿੰਦੇ ਅੰਮ੍ਰਿਤਸਰ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਹਾਈਟੈਕ ਹੋ ਗਈ ਹੈ।
ਬਿਲਕੁਲ ਹਾਈਟੈਕ ਹੋ ਗਈ ਆ ਜੀ, ਕੈਮਰੇ ਲੱਗ ਗਏ ਆ ਸਾਡੀਆਂ ਗੱਡੀਆਂ ਦੇ ਵਿੱਚ ਜੀ, ਫਰੰਟ ਔਰ ਬੈਕ
ਹਾਂਜੀ ਹਾਂਜੀ
ਦੋਨੋਂ ਕਵਰ ਕਰਦੇ ਆ ਜੀ। ਹੁਣ ਸਾਡੇ ਆ ਵੀ ਜਿਹੜੇ ਸਾਡੇ ਤੇ ਇਲਜ਼ਾਮਾਤ ਲੱਗਦੇ ਸੀ ਕਿ ਪੁਲਿਸ ਨੇ ਕਰਪਸ਼ਨ ਕਰ ਲਈ ਆ ਜੀ, ਪੁਲਿਸ ਨੇ ਸਾਡੇ ਨਾਲ ਮਿਸਬਿਹੇਵ ਕਰਤਾ ਜੀ, ਇੱਕ ਤੇ ਅਸੀਂ ਉਹਨਾਂ ਤੋਂ ਬਚ ਗਏ ਆ ਜੀ, ਦੂਜਾ ਅਗਲੇ ਦੀ ਗਲਤੀ ਜਿਹੜੀ ਆ ਸਾਫ਼ ਦੱਸ ਦਈਦੀ ਆ ਕਿ ਆਹ ਵੇਖ ਲੈ ਭਾਈ, ਆਹ ਕੈਮਰਾ ਲੱਗਾ ਈ, ਤੂੰ ਫਲਾਨੀ ਜਗ੍ਹਾ ਤੋਂ ਰੈੱਡ ਲਾਈਟ ਜੰਪ ਕਰਕੇ ਆ ਰਿਹਾ, ਤੂੰ ਟ੍ਰਿਪਲ ਰਾਈਡਿੰਗ ਆ ਰਿਹਾ, ਜਾਂ ਤੂੰ ਵਿਦਆਊਟ ਹੈਲਮਟ ਆ ਰਿਹਾ, ਵਿਦਆਊਟ ਸੀਟ ਬੈਲਟ, ਤੂੰ ਕਾਲੀ ਫਿਲਮ ਲਾਈ ਆ, ਜਾਂ ਕੋਈ ਵੀ ਮਤਲਬ ਜਿਹੜਾ ਕੋਈ ਮੋਟਰ ਵਹੀਕਲ ਐਕਟ ਤਹਿਤ ਗਲਤੀ ਕਰਦਾ ਆ ਰਿਹਾ, ਉਹ ਜਿਹੜਾ ਵਾ ਅਸੀਂ
ਮਤਲਬ ਕਿਸੇ ਵੀ ਤਰ੍ਹਾਂ ਦੀ ਉਲੰਘਣਾ ਕਰਦਾ ਨਿਯਮ ਦੀ ਕੋਈ, ਤੇ ਉਹ ਹਰ ਚੀਜ਼ ਰਿਕਾਰਡ ਆ ਗਈ, ਔਨ ਰਿਕਾਰਡ ਹੋ ਗਈ।
ਬਿਲਕੁਲ ਜੀ ਔਨ ਰਿਕਾਰਡ। ਹੁਣ ਇਹ ਆ ਵੀ ਬਹੁਤ ਅਸੀਂ ਮਾਨਯੋਗ DGP ਸਾਹਿਬ ਪੰਜਾਬ ਦੇ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸਾਨੂੰ ਇਹ ਸੁਵਿਧਾ ਪ੍ਰਦਾਨ ਕੀਤੀ ਆ ਤੇ ਸਾਡੇ ਵਾਸਤੇ ਬਹੁਤ ਸੁਖਾਲਾ ਕੰਮ ਹੋ ਗਿਆ।
ਮੰਗਲ ਭਾਜੀ, ਇੱਕ ਦੱਸੋ, ਜਿਹੜਾ ਇਹ ਕੈਮਰਾ ਜਿਹੜੇ ਲੱਗੇ ਆ ਕਿੰਨੇ ਕੁ ਹੈਲਪਫੁਲ ਹੋਣਗੇ ਜਿਹੜੇ ਲੋਕ ਕੋਈ ਸਨੈਚਿੰਗ ਕਰਕੇ ਭੱਜਦੇ ਆ, ਕੋਈ ਲੁੱਟੂਆਂ ਖੋਹ ਕਰਕੇ ਫਰਾਰ ਹੁੰਦੇ ਆ, ਕਿੱਥੇ ਕਿੱਥੇ ਕਿਵੇਂ ਫੰਕਸ਼ਨਿੰਗ ਰਹੂਗੀ ਇਹਨਾਂ?
ਇਹ ਉਹਨਾਂ ਵਾਸਤੇ ਵੀ ਬਹੁਤ ਜਿਹੜੀ ਸਨੈਚਿੰਗ ਆ ਉਹਦੇ ਸੰਬੰਧ ਦੇ ਵਿੱਚ ਵੀ ਸਾਡੇ ਬੜੇ ਹੈਲਪਫੁਲ ਹੋਣਗੇ, ਕਿਉਂਕਿ ਇਹਦੇ ਵਿੱਚ ਜਿਹੜਾ ਕਾਫੀ ਦੂਰ ਤੱਕ ਜਿਹੜੀ ਆ ਇਹਦੀ ਰੇਂਜ ਹੈਗੀ ਆ ਜੀ, ਉਹ ਅਸੀਂ ਜਿਹੜਾ ਜ਼ੂਮ ਕਰਕੇ ਅਗਲੇ ਦਾ ਨੰਬਰ ਪੜ੍ਹ ਸਕਦੇ ਆ, ਅਗਲੇ ਦਾ ਹੁਲੀਆ ਦੇਖ ਸਕਦੇ ਆ। ਜੇ ਅਸੀਂ ਨੇੜੇ ਵੀ ਨਹੀਂ ਹੈਗੇ ਤੇ ਕਮ ਸੇ ਕਮ ਉਹਨੂੰ ਅਸੀਂ ਟਰੇਸ ਆਊਟ ਕਰ ਸਕਦੇ ਆ
ਇਹ ਤਾਂ ਹੋ ਗਈ ਗੱਲ ਪਬਲਿਕ ਦੀ ਜਾਂ ਕ੍ਰਿਮੀਨਲਸ ਦੀ।
ਜੀ।
ਹੁਣ ਉਹਨਾਂ ਚੈੱਕ ਮੁਲਾਜ਼ਮਾਂ ਤੇ ਵੀ ਰਹੂਗਾ, ਜੇ ਮੁਲਾਜ਼ਮ ਕਿਤੇ ਗਲਤ ਵਿਵਹਾਰ ਕਰਦੇ ਆ ਜਾਂ ਮੁਲਾਜ਼ਮ ਲੈ ਦੇ ਕੇ ਕੋਈ ਮਾਮਲਾ ਰਫਾ ਦਫਾ ਕਰਦੇ ਆ।
ਬਿਲਕੁਲ ਜੀ, ਅਗਰ ਮੁਲਾਜ਼ਮ ਕੋਈ ਗਲਤੀ ਕਰਦਾ ਤੇ ਉਹਦੇ ਵਾਸਤੇ ਵੀ ਇਹ ਕੈਮਰਾ ਉਨੀ ਹੀ ਅਹਿਮੀਅਤ ਰੱਖਦਾ ਜੀ, ਉਹਦੇ ਖਿਲਾਫ ਵੀ ਬਣਦੀ ਵਿਭਾਗੀ ਕਾਰਵਾਈ ਹੋਵੇਗੀ।
ਇਹਨਾਂ ਦਾ ਕੰਟਰੋਲ ਰੂਮ ਕਿੱਥੇ ਬਣਾਇਆ ਗਿਆ ਜੀ?
ਇਹ ਸੀਪੀ ਮਾਨਯੋਗ ਸੀਪੀ ਸਾਹਿਬ ਆਫਿਸ।
ਔਰ ਪੂਰੀ ਰਿਕਾਰਡਿੰਗ ਰੋਜ਼ਾਨਾ ਚੈੱਕ ਕੀਤੀ ਜਾਂਦੀ, ਕੀ ਸਿਸਟਮ ਕੀ ਰਹਿੰਦਾ?
ਬਿਲਕੁਲ ਜੀ, ਉੱਥੇ ਵੱਖਰੇ ਆਪਰੇਟਰ ਲੱਗੇ ਹੋਏ ਨੇ, ਮਾਨਯੋਗ ਸੀਪੀ ਸਾਹਿਬ ਵੱਲੋਂ ਆਪਰੇਟਰ ਵੱਖਰੇ ਲਗਾਏ ਗਏ ਨੇ, ਉਹ ਜਿਹੜੀ ਆ ਸਮੇਂ-ਸਮੇਂ ਤੇ ਇਹਦੀ ਚੈਕਿੰਗ ਕਰਦੇ ਆ। ਸਾਨੂੰ ਜਿੱਥੇ ਜ਼ਰੂਰਤ ਹੁੰਦੀ ਆ ਅਸੀਂ ਵੀ ਕਢਵਾ ਕੇ ਦੇਖ ਲੈਂਦੇ ਕਿ ਆਹ ਸਾਨੂੰ ਆਹ ਸਮੇਂ ਦੀ ਚਾਹੀਦੀ ਕਲਿੱਪ। ਸਾਡੇ ਕੋਲ ਖੁਦ ਦੇ ਵੀ ਹੈਗੇ ਜੀ, ਸਾਡੇ ਕੋਲ ਅਸੀਂ ਆਪ ਵੀ ਅਗਰ ਇਹ ਦੇਖਣਾ ਚਾਹੀਏ ਤਾਂ ਅਸੀਂ ਦੇਖ ਲੈਂਦੇ ਹਾਂ, ਸਾਡੇ ਕੋਲ ਸਾਰਾ ਕੁਛ ਇਹਦਾ ਗੌਰਮੈਂਟ ਵੱਲੋਂ ਪ੍ਰੋਵਾਈਡ ਆ।
ਸਰ, ਇਹ ਕਿੰਨੀਆਂ ਗੱਡੀਆਂ 'ਚ ਲਗਾਏ ਗਏ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਇੱਕ ਆਈਡੀਆ? ਤੇ ਇੱਕ ਖਾਸ ਗੱਲ ਇਹ ਕਿ ਕੀ ਪੰਜਾਬ ਦਾ ਇਹ ਪਹਿਲਾ ਪ੍ਰੋਜੈਕਟ ਜਿਹੜਾ ਅੰਮ੍ਰਿਤਸਰ 'ਚ ਲਾਂਚ ਕੀਤਾ ਗਿਆ?
ਬਿਲਕੁਲ ਜੀ, ਪੰਜਾਬ ਦਾ ਇਹ ਪਹਿਲਾ ਪ੍ਰੋਜੈਕਟ ਹੈ ਜਿਹੜਾ ਅੰਮ੍ਰਿਤਸਰ 'ਚ ਲਾਂਚ ਕੀਤਾ ਗਿਆ ਔਰ ਸਾਡੇ ਟ੍ਰੈਫਿਕ ਸਟਾਫ ਦੇ ਵਿੱਚ 7 ਗੱਡੀਆਂ ਨੇ, 7 ਜ਼ੋਨ ਇੰਚਾਰਜ ਨੇ, ਸੱਤਾਂ ਦੇ ਸੱਤਾਂ ਗੱਡੀਆਂ ਤੇ ਸਾਨੂੰ ਕੈਮਰਿਆਂ ਦੀ ਸਹੂਲਤ ਦਿੱਤੀ ਗਈ ਆ।
ਆਉਣ ਵਾਲੇ ਦਿਨਾਂ 'ਚ ਗੱਡੀਆਂ ਵਧਾਈਆਂ ਵੀ
ਬਿਲਕੁਲ ਜੀ, ਵਧਾਈਆਂ ਜਾਣਗੀਆਂ।
ਸਰ, ਸਾਡੇ ਮਾਧਿਅਮ ਰਾਹੀਂ ਕੋਈ ਪਬਲਿਕ ਨੂੰ ਖਾਸ ਮੈਸੇਜ, ਕਿਉਂਕਿ ਹੁਣ ਬਚਾਅ ਦੀ ਕੋਈ ਉਮੀਦ ਨਹੀਂ ਹੈ ਜੇ ਕੋਈ ਟ੍ਰੈਫਿਕ ਨਿਯਮ ਦੀ ਉਲੰਘਣਾ ਕਰੇ ਜਾਂ ਕਿਤੋਂ ਭੱਜਣ ਦੀ ਕੋਸ਼ਿਸ਼ ਕਰੇ।
ਦੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਮਤਲਬ ਕਹਿ ਰਹੇ ਹਾਂ ਕਿ ਕੈਮਰੇ ਲੱਗੇ ਹਰ ਮਤਲਬ ਸਟੈਪ ਸਟੈਪ, ਮੋੜ ਮੋੜ ਤੇ, ਗੱਡੀਆਂ ਦੇ ਉੱਤੇ, ਤੇ ਜਿਹੜੀ ਵੀ ਪਬਲਿਕ ਆ ਉਹ ਇਹਦੇ ਤੋਂ ਜਿਹੜਾ ਵਾ ਹੁਣ ਬਚ ਨਹੀਂ ਸਕਦੀ। ਇਸ ਕਰਕੇ ਅਸੀਂ ਸਾਰਿਆਂ ਨੂੰ ਅਵੇਅਰਨੈਸ ਕਰ ਰਹੇ ਹਾਂ ਤੁਹਾਡੇ ਮਾਧਿਅਮ ਵੀ ਜਿਹੜਾ ਕੋਈ ਆਪਣੇ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਹ ਉਲੰਘਣਾ ਨਾ ਕਰੇ ਔਰ ਟ੍ਰੈਫਿਕ ਨੂੰ ਜਿਹੜਾ ਵਾ ਆਪਣੇ ਸਹੀ ਨਿਯਮਾਂ ਨਾਲ ਚੱਲਿਆ ਜਾਵੇ।
ਸਰ, ਇੱਕ ਜਿਹੜਾ ਈ ਚਲਾਨ ਸ਼ੁਰੂ ਹੋਣ ਜਾ ਰਿਹਾ ਸੀ, ਉਹ ਪ੍ਰੋਜੈਕਟ ਕਿੱਥੇ ਕੁ ਪਹੁੰਚਿਆ?
ਈ ਚਲਾਨ ਦਾ ਵੀ ਆ ਥੋੜੇ ਚਿਰ ਤੱਕ ਤੁਹਾਨੂੰ ਸਾਰਾ ਹੀ ਪਤਾ ਚੱਲ ਜਾਏਗਾ। ਇਹ ਵੀ ਜਲਦੀ ਤੋਂ ਜਲਦੀ ਜਿਹੜਾ ਪ੍ਰੋਸੈਸ ਜਿਹੜਾ ਉਹ ਲਾਗੂ ਹੋ ਰਿਹਾ।
ਬਿਲਕੁਲ, ਜਿਸ ਤਰ੍ਹਾਂ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਕਿ ਅੰਮ੍ਰਿਤਸਰ ਪੁਲਿਸ ਹੁਣ ਪੂਰੀ ਤਰ੍ਹਾਂ ਦੇ ਨਾਲ ਹਾਈਟੈਕ ਹੋ ਚੁੱਕੀ ਹੈ। ਪੰਜਾਬ ਦਾ ਇਹ ਪਹਿਲਾ ਪ੍ਰੋਜੈਕਟ ਗੁਰੂ ਨਗਰੀ ਦੇ ਵਿੱਚ ਲਾਂਚ ਕੀਤਾ ਗਿਆ ਹੈ, ਜਿੱਥੇ ਟ੍ਰੈਫਿਕ ਪੁਲਿਸ ਦੀਆਂ ਇਹਨਾਂ ਪੈਟਰੋਲਿੰਗ ਵਹੀਕਲਸ ਤੇ ਜੋ ਅਲੱਗ-ਅਲੱਗ ਚੌਂਕਾਂ ਦੇ ਵਿੱਚ ਤੈਨਾਤ ਰਹਿੰਦੇ ਹੈ, ਪੈਟਰੋਲਿੰਗ ਕਰਦੇ ਰਹਿੰਦੇ ਹੈ। ਖਾਸ ਤੌਰ ਤੇ ਜਿਹੜੇ ਪ੍ਰੋਮੀਨੈਂਟ ਚੌਂਕ ਨੇ, ਮਹੱਤਵਪੂਰਨ ਚੌਂਕ ਨੇ, ਜ਼ਿਆਦਾ ਟ੍ਰੈਫਿਕ ਵਾਲੇ ਚੌਂਕ ਨੇ, ਉਹਨਾਂ 'ਚ ਗੱਡੀਆਂ ਤੈਨਾਤ ਰਹਿੰਦੀਆਂ, ਜਿੱਥੇ ਇਹਨਾਂ ਦੇ ਵਿੱਚ ਦੋ ਦੋ ਕੈਮਰੇ ਲੱਗੇ ਹੈ ਹਰ ਗੱਡੀ ਦੇ ਵਿੱਚ ਔਰ ਇੱਕ ਅੰਦਰ ਸਕਰੀਨ ਪਲੱਸ ਇੱਕ ਮੈਮਰੀ ਕਾਰਡ ਜਿਸ ਦੇ ਵਿੱਚ ਹੈ। ਇਹ ਸਾਰੀ ਰਿਕਾਰਡਿੰਗ ਦੋਨਾਂ ਕੈਮਰਿਆਂ ਦੀ ਗੱਡੀ ਦੇ ਵਿੱਚ ਵੀ ਹੋ ਰਹੀ ਹੈ। ਇਸ ਦੇ ਨਾਲ ਨਾਲ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ ਕਮਿਸ਼ਨਰ ਆਫਿਸ ਦੇ ਵਿੱਚ, ਜਿੱਥੇ ਸਾਰੀ ਰਿਕਾਰਡਿੰਗ ਜਿਹੜੀ ਹੈ ਨਾਲੋਂ ਨਾਲ ਸੇਵ ਕੀਤੀ ਜਾਂਦੀ ਹੈ। ਉੱਥੇ ਆਪਰੇਟਰ ਬੈਠੇ ਵੀ ਖਾਸ ਤੌਰ ਤੇ ਨਿਗਾਹ ਰੱਖਦੇ ਹੈ ਕਿ ਕੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਕੇ ਭੱਜਣ ਦੇ ਵਿੱਚ ਕਾਮਯਾਬ ਤਾਂ ਨਹੀਂ ਹੋਇਆ, ਜਾਂ ਫਿਰ ਕੀ ਕਿਸੇ ਮੁਲਾਜ਼ਮ ਨੇ ਕਿਸੇ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਨ ਵਾਲੇ ਜਾਂ ਕ੍ਰਿਮੀਨਲ ਦੇ ਨਾਲ ਕੋਈ ਪੈਸੇ ਲੈ ਦੇ ਕੇ ਕੋਈ ਭ੍ਰਿਸ਼ਟਾਚਾਰ ਕਰਕੇ ਮਾਮਲਾ ਰਫਾ ਦਫਾ ਤਾਂ ਨਹੀਂ ਕੀਤਾ। ਤਾਂ ਸ਼ਹਿਰ ਵਾਸੀ ਹੁਣ ਚੌਕਸ ਰਹਿਣ, ਕਿਉਂਕਿ ਪੁਲਿਸ ਦੀ ਤੀਸਰੀ ਅੱਖ ਦੀ ਨਜ਼ਰ ਹੁਣ ਆਪ ਸਭ ਤੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.